ਵਾਲੀ ਸਾਈਡ ਤੇ ਇਧਰ ਗਾਂਧੀ ਨੌਜਵਾਨ ਡੱਲੇ ਵੱਲੋਂ ਕਬੱਡੀ ਕਬੱਡੀ ਕਰਦਾ, ਬੜੀ ਤੇਜ਼ ਤਰਾਰ ਕਬੱਡੀ। ਉਧਰ ਝੋਟਾਂ ਵਾਲੇ ਨੌਜਵਾਨ ਗਾਂਧੀ ਨੂੰ ਰੱਖਣ ਦੀ ਸਲਾਹ ਕਰਦੇ ਨੇ ਤੇ ਉਧਰ ਫੜਿਆ ਗੋਪੀ, ਲਾਈ ਕੈਂਚੀ ਇਸ ਨੌਜਵਾਨ ਨੇ ਹੰਦੇ ਹੋਏ ਆਣ ਕੇ ਇਸ ਗਾਂਧੀ ਨੌਜਵਾਨ ਨੂੰ ਡੱਕਣ ਦੀ ਗੱਲ ਕਰਦਾ। ਪਹਿਲਾ 1.5 ਅੰਕ।
ਹਾਂਜੀ, ਮੱਲੇ ਵਾਲਾ ਦੀਸ਼ਾ ਉਹ ਸੇਵਾ ਦੇ ਮੁੰਡੇ ਸਾਡੇ ਆ, ਸਟੇਜ ਕੋਲ ਆ ਜੀ।
ਬਹੁਤ ਚੱਲ ਵੀ ਨੌਜਵਾਨ, ਇਧਰ ਨੌਜਵਾਨ ਕਬੱਡੀ ਕਬੱਡੀ ਕਰਦਾ ਝੋਰੜਾ ਵੱਲੋਂ ਲੱਖੀ ਨੌਜਵਾਨ ਦੀ ਪਾਈ ਹੋਈ ਕਬੱਡੀ। ਉਧਰ ਕੇਸ਼ਾ ਨੌਜਵਾਨ ਦੇ ਤੇ ਅੰਕ ਦੇਖਣਾ ਕਿਹਦੇ ਖਾਤੇ ਦੇ ਵਿੱਚ ਜੁੜਦਾ ਹੈ। ਅੰਕ ਮਨਜੀਤ
ਕਲੀ ਵਾਲਾ।
ਬਈ ਕਲੀ ਵਾਲੇ ਨਹੀਂ ਲੈਣ ਬਹਿ ਜਾਓ ਬਈ, ਬਹਿ ਜਾਓ, ਮਗਰੋਂ ਹੋਕਰੇ ਵੱਜਦੇ ਨੇ। ਸੈਮੀ ਫਾਈਨਲ ਮੁਕਾਬਲਾ, ਖੁੰਡੀਆਂ ਦੇ ਸਿੰਘ ਫਸ ਗਏ। ਉਧਰ ਸ਼ਾਨਦਾਰ ਲਾਇਆ ਤੇ ਝੋਰੜਾ ਵਾਲੇ ਨੌਜਵਾਨ ਨੇ ਕਬੱਡੀ। ਤਾਈਆਂ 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 ਵੀ ਡੌਲੇ ਤੇ ਮੋਰਨੀਆਂ, ਦੱਸ ਗੇਲੇ ਕਿਹੜੇ ਸ਼ੌਕ ਨੂੰ ਪਵਾਈਆਂ, ਡੌਲੇ ਤੇ ਮੋਰਨੀਆਂ ਇਸ ਗੇਲੇ ਨੌਜਵਾਨ ਦੇ। ਉਧਰ ਨੌਜਵਾਨ ਗੇਲੇ ਨੌਜਵਾਨ ਦੀ ਪਾਈ ਹੋਈ ਕਬੱਡੀ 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 ਕਰਦਾ ਹੋਇਆ ਗੇਲਾ ਨੌਜਵਾਨ ਸੋਚ ਵਿਚਾਰਾ ਕਰਦਾ ਕਿ ਇਸ ਨੌਜਵਾਨ ਨੂੰ ਕਰਾਂ ਟੱਚ। ਉਧਰ ਕੇਸਾ ਦਾ ਰਿਸ਼ੀ ਸਰਦਾਰ ਦੇ ਨਾਲ ਦੋਨੋਂ ਝੋਰੜਾ ਵਾਲੇ ਦੇ ਮਾਰ ਮੁਕਾਬਲਾ ਹੋ ਰਿਹਾ। ਇੱਕ ਪਾਸੇ ਗੇਲਾ ਤੇ ਦੂਸਰੇ ਪਾਸੇ ਕੇਸਾ ਦਾ ਨੌਜਵਾਨ। ਵੇਖਣਾ ਕੀ ਬਣਦਾ ਕਿ ਦੂਸਰੇ ਖਾਤੇ ਦੇ ਵਿੱਚ।
ਹਾਂਜੀ ਖਿਡਾਰੀ ਵੀਰ, ਆਰਲੀ ਪਾਸੇ ਕਿਹੜੀ ਸਾਈਡ ਆ ਜੀ? ਆਰਲੀ ਸਾਈਡ ਆ ਜੀ।
ਇਧਰ ਕਾਲਾ ਨੌਜਵਾਨ ਡੱਲੇ ਵੱਲੋਂ ਕਬੱਡੀ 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 ਕਰ। ਦੇਖਣਾ ਕਾਲਾ ਕੀ ਕਰਕੇ ਆਉਂਦਾ ਕਾਲਾ।
ਹਾਂਜੀ, ਬਾਬਾ ਬਾਬਾ ਫੁੱਟਬਾਲ ਦਾ ਨਾਮ ਕਮੇਟੀ ਕੋਲ ਹੀ ਆ, ਜਮ੍ਹਾਂ ਕਰ ਲਿਆ ਸੀ ਜੀ ਅਗਲੇ ਸਾਲ ਲਈ। ਹਾਂਜੀ ਬਾਬਾ, ਬਾਬਾ ਜੀ ਆਪਣਾ ਸਮਾਨ ਚੱਲ ਲੈ ਲੈਣਾ ਬਾਬਾ ਜੀ।
ਲਓ ਜੀ, ਇਧਰ ਕਰਮੇ ਨੂੰ ਡਾਢਾ ਜੱਫਾ ਲੱਗਿਆ। ਕੀ ਆਖਦਾ ਵੀ ਅੰਕ
ਅਸੀਂ ਤਾਂ ਗੁਰਦੁਆਰੇ ਨੂੰ ਦਿੱਤਾ ਜੀ ਨਾਮ।
ਡੱਲੇ ਵਾਲੇ ਦੇ ਖਾਤੇ।
ਗੁਰਦੁਆਰੇ ਨੂੰ ਦਿੱਤਾ ਸੀ। ਤੇ 50 ਰੁਪਏ ਜਿਹਨੇ ਇੱਧਰ ਮੁੰਡੇ ਨੇ ਜੱਫਾ ਲਾਇਆ ਜੀ ਡੱਲੇ ਵਾਲੇ ਨੇ।
ਅੰਕ ਡੱਲੇ ਦੇ ਖਾਤੇ ਦੇ ਵਿੱਚ। ਚੱਲ ਵੀ ਲੱਖੀ ਨੌਜਵਾਨ।
ਹਾਂਜੀ, ਬਾਬਾ ਆਪਣਾ ਸਮਾਨ ਚੱਲ ਲੈ ਲਵੇ। ਜਸਪਾਲ ਸਿੰਘ ਪੱਕੇ ਵਾਲੇ, ਗੁਰਦੀਪ ਸਿੰਘ, ਕਰਮ ਸਿੰਘ ਜੋਕੇ ਵਾਲੇ, ਇਹ ਵੀ ਆਪਣਾ ਸਮਾਨ ਚੱਲ ਲੈ ਲੈਣ।
ਅੰਕ ਡੱਲੇ ਦੀ ਟੀਮ ਦੇ ਖਾਤੇ ਦੇ ਵਿੱਚ। ਸੋਹਣੀ ਲੋਕ ਲੱਖੀ ਨੌਜਵਾਨ ਨੇ ਲਾਈ ਹੈ। ਲਓ ਜੀ, ਰਸੂਲਪੁਰ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ,
ਵੀਰੇ, ਸਾਈਡ ਤੇ ਹੋ ਜਾ। ਹਲੋ। ਓ ਭਾਜੀ,
ਹਾਂਜੀ, ਕਾਲੂ ਰੇਡ ਤੇ ਜੀ ਮੰਨੇ ਕੰਨਿਓ, ਕੰਨੇ ਕੰਨਿਓ, ਡੱਲੇ ਕੰਨਿਓ।
ਓ ਵੀਰੇ, ਸਾਈਡ ਤੇ ਹੋ ਜਾ। ਹਲੋ।
ਚੀਮਾ ਜੋਧਪੁਰ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ। ਇਧਰ ਕਾਲਾ ਨੌਜਵਾਨ ਕਬੱਡੀ ਕਬੱਡੀ ਕਰਦਾ। ਲੋਕੀ ਕਹਿੰਦੇ ਕਾਲਾ ਕਾਲਾ, ਮੈਂ ਤਾਂ ਲੱਭਿਆ ਮਰ ਕੇ ਫੁੱਲ ਵੀ ਗੁਲਾਬ ਦੇ, ਆ ਜਾ ਲੱਖੀ ਦੀ ਤਰਕ। ਕਾਲਾ ਨੌਜਵਾਨ ਕਬੱਡੀ ਕਬੱਡੀ ਕਰਦਾ ਆ, ਸੋਚ ਵਿਚਾਰਾ ਕਰਦਾ, ਕਦੇ ਸੱਜੀ ਕੰਨੀ ਵੱਲ ਨੂੰ ਵੱਧਦਾ, ਕਦੇ ਖੱਬੀ ਵੱਲ ਨੂੰ। ਦੇਖਣਾ ਕਿਸ ਨੌਜਵਾਨ ਦੇ ਨਾਲ ਪਾਉਂਦਾ ਮਿਲਾਦਾ ਡਾਲੀਆਂ। ਉਧਰ ਅੰਕ ਕਾਲੇ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ ਇੱਕ ਹੋਰ ਅੰਕ ਦਾ ਵਾਧਾ ਹੋ ਗਿਆ। ਚੱਲ ਵੀ ਗੇਲਿਆ, ਪਾ ਫਿਰ ਕਬੱਡੀ। ਇਧਰ ਗੇਲਾ ਨੌਜਵਾਨ ਆਉਣ ਜਾਣ ਲਈ ਨੌ ਦਰਵਾਜ਼ੇ, ਖਿਸਕ ਜਾਣ ਲਈ ਤਾਕੀ, ਹੁਣ ਸਾਨੂੰ ਰੱਖਣੀ ਪਊ ਇਸ ਗੇਲੇ ਝੋਰੜਾ ਵਾਲੇ ਦੀ ਰਾਖੀ। ਡਿੱਗਦਾ ਢਹਿੰਦਾ ਅੰਕ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਓ ਵੀਰੇ, ਸਾਈਡ ਤੇ ਖੜ ਜਾ ਯਾਰ।
ਤੇ ਇਧਰ ਪਿਆਰ ਨਾਲ ਖੇਡਣਾ ਵੀਰ ਮੇਰੇ, ਜਿੱਤ ਹਾਰ ਤਾਂ ਬਣੀ ਹੈ, ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰ ਨੂੰ ਖੇਡ ਫਕੀਰਾ, ਜਿੱਤਣ ਦਾ ਮੁੱਲ ਨਹੀਂ ਪੈਂਦਾ ਹਾਰਨ ਦਾ ਮੁੱਲ ਵੀਰਾ। ਤੇ ਅੰਕ ਝੋਰੜਾ ਵਾਲਿਆਂ ਦੇ ਖਾਤੇ ਦੇ ਵਿੱਚ। ਹੱਸਣਾ ਖੇਡਣਾ ਮਨ ਕਾ ਚਾਉ, ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮੇਲੇ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਅੱਜ ਹਾਣ ਨੂੰ ਹਾਣ ਮਿਲਿਆ ਮੱਲੇ ਦੀ ਧਰਤੀ ਦੇ ਉੱਪਰ। ਮਾਂ ਖੇਡ ਕਬੱਡੀ ਦੀ ਸੋਹਣੀ ਚੁੰਝ ਚਰਚਾ ਹੋ ਰਹੀ ਏ ਤੇ ਸੱਤ ਸਮੁੰਦਰਾਂ ਤੋਂ ਪਾਰ ਵੀ ਇਸ ਮਾਂ ਖੇਡ ਕਬੱਡੀ ਦੀ ਚਰਚਾ ਹੋਣੀ ਏ। ਤੇ ਉਧਰ ਕਰਮੇ ਦੇ ਨਾਲ ਹੱਥ ਜੋੜੀਆਂ ਕਰਦਾ ਡੱਲੇ ਵਾਲੇ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਤੇ ਅੰਕ ਕਰਮੇ ਦੇ ਖਾਤੇ ਦੇ ਵਿੱਚ ਇੱਕ ਹੋਰ ਅੰਕ ਦਾ ਵਾਧਾ ਹੁੰਦਾ। ਚੱਲ ਬਈ ਪਾ ਫਿਰ ਕਾਲੇ ਵੀਰ ਕਬੱਡੀ। ਚੀਮਾ ਜੋਧਪੁਰ ਦੀ ਟੀਮ ਦਾ ਮੁਕਾਬਲਾ ਹੋਵੇਗਾ ਰਸੂਲਪੁਰ ਵਾਲੇ ਨੌਜਵਾਨਾਂ ਦੇ ਨਾਲ।
ਪਾਣੀ ਵਾਲਾ ਤੂੰ ਪਿੱਛੇ ਹਟ ਵੀਰੇ, ਤੇਰੇ ਮਗਰ ਸਾਰੀ ਰੇਡ ਆਈ।
ਇੱਧਰ ਕਾਲਾ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਡੱਲੇ ਵੱਲੋਂ ਸੋਹਣੀ ਕਬੱਡੀ ਇਸ ਕਾਲੇ ਨੌਜਵਾਨ ਨੇ ਪਾਈ ਏ। ਤੇ ਉਧਰ ਸੋਚ ਵਿਚਾਰਾ ਕਰਦੇ ਨੇ, ਲੱਗਦਾ ਕਾਲਾ ਜਕੜਿਆ ਗਿਆ। ਝਾਂਜਰਾਂ ਵਾਲੇ ਗੇਟੇ ਤੋਂ ਨੌਜਵਾਨ ਨੇ ਸੋਹਣੀ ਲੋਕ ਲਾਈ ਏ, ਬਣਾਤਾ ਮੋੜ ਕਾਲੇ ਨੂੰ ਤੇ ਨੌਜਵਾਨ ਨੇ ਅੰਕ ਝੋਰੜਾ ਦੀ ਟੀਮ ਦੇ ਖਾਤੇ ਦੇ ਵਿੱਚ ਕੀਤਾ।
ਹਾਂਜੀ, ਰੂਪਾ ਡਾਕਟਰ ਜੀ ਇੱਥੇ ਹੈਗਾ, ਤੁਹਾਨੂੰ ਮਿਲੇ ਸਟੇਜ ਤੇ ਆ ਕੇ ਰੂਪਾ।
ਵੀਰ ਮੇਰੇ ਇੱਕ ਸਾਈਡ ਤੇ ਹੋ ਜਾਓ, ਬੈਠ ਜਾਓ ਬਾਈ, ਬੈਠ ਜਾਓ। ਜਿਨ੍ਹਾਂ ਦਾ ਅਗਲਾ ਮੁਕਾਬਲਾ, ਇੰਨੀ ਇੱਕ ਗੱਲ ਮੰਨ ਲਿਆ ਕਰੋ, ਬੈਠ ਜਿਆ ਕਰੋ। ਮਗਰੋਂ ਵੀ ਫਿਰ ਹੋਕਰੇ ਜੇ ਵੱਜਣ ਲੱਗ ਜਾਂਦੇ ਨੇ। ਸ਼ਾਮ ਦਾ ਟਾਈਮ ਹੋ ਗਿਆ ਤੇ ਮੌਸਮ ਵੀ ਘਸਮਸਾ ਜਿਹਾ ਹੋ ਗਿਆ ਫਿਰ। ਤੇ ਇਧਰ ਨੌਜਵਾਨ ਜਕੜਿਆ ਗਿਆ ਡੱਲੇ ਵਾਲੇ ਗਾਂਧੀ ਨੂੰ, ਸੋਹਣਾ ਲੋਕ ਲਾਉਂਦਾ ਝੋਰੜਾ ਵਾਲਾ ਨੌਜਵਾਨ। ਉਧਰ ਗੇਲਾ ਕੀ ਆਖਦਾ ਵੀ ਵੀਰ ਅੰਕ ਲੈ ਕੇ ਵਾਪਸ ਮੁੜਦਾ। ਚੱਲ ਵੀ ਕਰਨੇ ਪਾ ਫਿਰ ਨੌਜਵਾਨਾਂ ਕਬੱਡੀ। ਸੈਮੀ ਫਾਈਨਲ ਮੁਕਾਬਲਾ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇਵੇਂ ਖਾਣੀ, ਬੜੇਵੇਂ ਖਾਣੀ ਨਿੱਤਰਨੀ ਏ। ਤੇ ਫਾਈਨਲ ਦੇ ਵਿੱਚ ਦੇਖਣਾ ਕਿਹੜੀ ਟੀਮ ਪਹੁੰਚਦੀ ਏ। ਇੱਧਰ ਕਰਮੇ ਨੌਜਵਾਨ ਨੇ ਗੱਚ ਵਾਲੀ ਛਾਤੀ ਦੇ ਵਿੱਚ ਕਬੱਡੀ ਪਾਈ ਏ ਤੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਏ। ਚੱਲ ਵੀ ਗਾਂਧੀ ਨੌਜਵਾਨਾਂ, ਪਾ ਫਿਰ ਕਬੱਡੀ। ਡੋਲੇ ਤੇ ਤਵੀਤੀ, ਗਾਂਧੀ ਦੀ ਕਬੱਡੀ ਨਾ ਪਰੀਤੀ।
ਉਹ ਵੀਰੇ, ਸਾਈਡ ਤੇ ਟੀ-ਸ਼ਰਟ।
ਅੰਕ ਗਾਂਧੀ ਡੱਲੇ ਵਾਲੇ ਦੇ ਖਾਤੇ ਦੇ ਵਿੱਚ। ਡੱਲੇ ਵਾਲਾ ਗਾਂਧੀ ਜਦੋਂ ਕੌਡੀ ਜਦੋਂ ਪਾਉਂਦਾ, ਨੱਚਦਾ ਹੀ ਅੰਕ ਲੈ ਕੇ ਪਾੜੀ ਵੱਲ ਆਉਂਦਾ, ਨੱਚਦਾ ਟੱਪਦਾ ਗਾਂਧੀ ਨੌਜਵਾਨ ਅੰਕ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਬੜਾ ਸਖਤ ਮੁਕਾਬਲਾ ਹੈ ਤੇ ਇਧਰ ਗੇਲਾ ਨੌਜਵਾਨ ਕਬੱਡੀ ਕਬੱਡੀ ਕਰਦਾ, ਦੇਖਣਾ ਗੇਲਾ ਨੌਜਵਾਨ ਕੀ ਖੱਟੀਆਂ ਖੱਟ ਕੇ ਜਾਵੇਗਾ ਅੱਜ ਮੱਲੇ ਦੀਆਂ ਖੇਡ ਗਰਾਊਂਡਾਂ ਦੇ ਵਿੱਚ।
ਵੀਰੇ, ਬਹਿ ਜਾਓ ਯਾਰ। ਹੈਲੋ।
ਉਧਰ ਪੈ ਗਏ ਨੇ ਪਟਾਕੇ ਤੇ ਉੜ ਗਏ ਨੇ ਕਾਕੇ, ਉੱਡਦੀ ਹੈ ਧੂੜ। ਇੱਕ ਪਾਸੇ ਡੱਲੇ ਵਾਲਾ ਨੌਜਵਾਨ ਤੇ ਇੱਕ ਪਾਸੇ ਗੇਲਾ ਨੌਜਵਾਨ ਝੋਲਦਾ ਵਾਲਾ। ਤੇ ਫਿਰ ਝੋਲਦਾ ਵਾਲੇ ਕੀ ਆਖਦੇ ਨੇ ਵੀ ਗੇਲੇ ਵੀਰ ਹੱਲੇ ਕੁਝ ਕੁ ਦੂਰ ਨੇ ਦੇ ਅੰਕ ਗੇਲੇ ਨੌਜਵਾਨ ਨੇ।
ਓ ਯਾਰ।
ਬੜਾ ਸਖਤ ਮੁਕਾਬਲਾ, ਫਾਈਨਲ ਦੇ ਬਾਅਦ ਹੀ ਆਪਾਂ ਨਿਚੋੜ ਕੱਢਣਾ ਵੀ ਕਿਹੜੀ ਟੀਮ ਫਾਈਨਲ ਦੇ ਵਿੱਚ ਪਹੁੰਚੀ। ਇੱਕ ਇੱਕ ਅੰਕ ਦੇ ਉੱਪਰ ਜਿੱਤ ਹਾਰ ਹੋ ਰਹੀ ਹੈ ਤੇ ਇਧਰ ਲੱਗਦਾ ਗਾਂਧੀ ਨੌਜਵਾਨ ਨੇ ਕਲਾੜੀ ਦੇ ਵਿੱਚ ਚੜਿਆ ਨੌਜਵਾਨ ਦਾ ਗੁੱਟ, ਨਾਲ ਦੀ ਨਾਲ ਝੋਲਦਾ ਵਾਲਾ ਨੌਜਵਾਨ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਲਿਆ ਵੀ ਵੀਰ ਮੇਰੇ, ਹਜੇ ਕਬੱਡੀ ਬਾਕੀ ਲੱਗਦੀ ਹੈ ਇਸ ਮੁਕਾਬਲੇ ਦੀ। ਚੱਲ ਵੀ ਨੌਜਵਾਨਾਂ, ਗੇਲੇ ਨੌਜਵਾਨ, ਪਾ ਫਿਰ ਕਬੱਡੀ। ਇਸ ਕਬੱਡੀ ਤੇ ਜਿੱਤ ਹਾਰ ਹੋਣੀ ਏ। ਇੱਕ ਸਾਈਡ ਤੇ ਹੋ ਜਾ ਕਾਲੇ ਵੀਰ, ਇਸ ਕਬੱਡੀ ਤੇ ਜਿੱਤ ਹਾਰ ਹੋ ਜਾਣੀ ਏ। ਦਰਸ਼ਕ ਵੀਰੋ, ਦੇਖਣੇ ਅੰਕ ਕਿਹਦੇ ਖਾਤੇ ਦੇ ਵਿੱਚ ਜੁੜਦਾ ਹੈ। ਬੜਾ ਸਖਤ ਮੁਕਾਬਲਾ ਹੋ ਰਿਹਾ ਹੈ। ਲੈ ਵੀ ਵੀਰ ਮੇਰੇ, ਥੱਲੇ ਬੈਠ ਜੀ ਜਰਾ, ਬੜਾ ਸਖਤ ਮੁਕਾਬਲਾ ਹੈ। ਤੇ ਇਧਰ ਗੇਲੇ ਨੌਜਵਾਨ ਦੇ ਨਾਲ ਹੱਥ ਜੋੜੇ ਹੁੰਦੀਆਂ ਨੇ, ਡਿੱਗਦਾ ਢੈਂਦਾ, ਪਾਣੀ ਡੋਲ ਗਈ ਝਾਂਜਰਾਂ ਵਾਲੀ ਤੇ ਕੈਂਠੇ ਵਾਲਾ ਤਿਲਕ ਗਿਆ। ਲਓ ਜੀ, ਡੱਲੇ ਦੇ ਅੰਕ 10.5 ਤੇ ਝੋਟਾਂ ਦੇ ਅੰਕ 9, ਹਾਂ 10। ਡੱਲੇ ਦੇ ਅੰਕ ਨੇ 10.5 ਝੋਟਾਂ।